ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ, ਅੱਜ ਵਾਲੀ ਬੇਨਤੀ ਨਾ ਮੇਰੀ ਥੋੜ੍ਹੀ ਜਿਹੀ ਧਿਆਨ ਨਾਲ ਸੁਣ ਲਿਓ। ਮੈਂ ਨਾ ਸੋਸ਼ਲ ਮੀਡੀਆ ਤੇ ਸੁਬਾਹ ਦੀਆਂ ਪਾ ਤਾਂ ਰਹੇ ਸੀ ਕੋਈ ਨਾ ਕੋਈ ਪੋਸਟਾਂ, ਬਈ ਮੀਕੇ ਨੇ ਕਹਿਤਾ, ਮੀਕੇ ਨੇ ਸਪੋਰਟ ਕਰਤੀ, ਉਹ ਜਿਹੜੀ ਬਿਹਾਰਨ ਮਾਰੀ ਆ, ਵੀ ਭਾਈ ਅੰਮ੍ਰਿਤਪਾਲ ਬਾਰੇ ਬੋਲਿਆ ਉਹ, ਸਿੰਘਾਂ ਬਾਰੇ ਬੋਲਿਆ ਉਹ। ਤੇ ਮੈਂ ਹੁਣੇ ਵੀਡੀਓ ਦੇਖੀ, ਹਲੇ 5 ਕੁ ਮਿੰਟ ਹੋਏ ਹੋਣੇ ਮੈਂ ਵੀਡੀਓ ਦੇਖੀ ਉਹਦੀ। ਯਾਰ ਬੜੀ ਸ਼ਰਮਨਾਕ ਗੱਲ ਆ ਇਹ, ਬੜੇ ਦੁੱਖ ਦੀ ਗੱਲ ਆ। ਤੂੰ ਕਹਿੰਦਾ ਮੀਕੇ ਵੀ ਮੈਂ ਆਪਦੇ ਆਪ ਨੂੰ, ਤੂੰ ਕਹਿੰਦਾ ਮੈਂ ਸਿੱਖ ਫੈਮਿਲੀ ਤੋਂ ਆ। ਪਹਿਲਾਂ ਤਾਂ ਤੇਰੇ ਜਨਾਨੀਆਂ ਵਾਲੀਆਂ ਮੈਂ ਬਾਹਾਂ ਦੇਖ ਲਈਆਂ, ਤੂੰ ਬੰਦਾ ਆਪਦੇ ਆਪ ਨੂੰ, ਕੜਾ ਤੇਰੇ ਨਹੀਂ ਪਾਇਆ। ਤੂੰ ਕਹਿੰਦਾ ਮੈਂ ਪੰਜਾਬੀ ਆ, ਮੈਂ ਸਿੱਖ ਫੈਮਿਲੀ ਚੋਂ ਆ। ਕਿਹੜੀ ਸਿੱਖ ਫੈਮਿਲੀ ਚੋਂ ਆ ਤੂੰ? ਤੇਰਾ ਭਰਾ ਇੱਕ ਰਾਗੀ ਸੀ, ਤੁਸੀਂ ਪਤਾ ਕਿਵੇਂ ਛੱਡਿਆ ਸੀ ਇਹ ਕੰਮ? ਲੱਚਰਤਾ ਵੱਲ ਨੂੰ ਕਾਹਤੋਂ ਹੋਏ ਸੀ ਤੁਸੀਂ? ਕਹਿੰਦੇ ਸਾਨੂੰ ਪੈਸੇ ਘੱਟ ਬਣਦੇ ਆ। ਤੁਸੀਂ ਪੈਸੇ ਦੇ ਪੁੱਤ ਹੋ, ਠੀਕ ਆ। ਹਾਂ ਠੀਕ ਆ, ਉਹਦੀ ਸਪੋਰਟ 'ਚ ਕੋਈ ਆ ਸਕਦਾ, ਉਹ ਕੰਚਨ ਕੁਮਾਰੀ ਇੱਕ ਬਿਹਾਰਨ, ਉਹਦੀ ਸਪੋਰਟ 'ਚ ਕੋਈ ਆ ਸਕਦਾ, ਕੋਈ ਵੱਡੀ ਗੱਲ ਨਹੀਂ। ਕੋਈ ਕਹਿ ਸਕਦਾ ਯਾਰ ਗਲਤ ਹੋਇਆ, ਉਹ ਹੋਇਆ। ਯਾਰ ਤੂੰ ਤਾੜੀਆਂ ਮਾਰ ਮਾਰ ਕੇ ਕਹਿੰਦਾ ਸੂਰਮੇ, ਤੈਨੂੰ ਪਤਾ 40-40 ਸਾਲ ਦੇ ਬੈਠੇ ਸਾਡੇ ਸਿੰਘ, ਕਦੇ ਮੂੰਹ ਖੁੱਲਿਆ ਤੁਹਾਡਾ? ਤੂੰ ਆਪਦੇ ਆਪ ਨੂੰ ਸਿੱਖ ਕਹਿੰਦਾ, ਮੈਂ ਸਿੱਖਾਂ ਦੀ ਫੈਮਿਲੀ 'ਚੋਂ ਆਉਂਦਾ, ਫਲਾਨਾ ਢਿਮਕਾ ਆਉਂਦਾ, ਮਾੜੀ ਮੋਟੀ ਸ਼ਰਮ ਕਰ ਲਾ ਤੂੰ। ਤੂੰ ਜੇ ਸਪੋਰਟ ਕਰਨ ਲੱਗਿਆ ਨਾ, ਹੁਣ ਜਗ੍ਹਾ ਖਾਲੀ ਆ ਫਿਰ ਉਹਦੀ, ਲੈ ਲਾ ਆਈਡੀ ਆਪਦੇ, ਕਹਿ ਦੋ ਘਰੋਂ ਕਿਸੇ ਨੂੰ ਵੀ ਲਾਓ, ਪਾਓ ਉਹਦੇ ਵਾਂਗ ਪੋਸਟਾਂ। ਕਦੇ ਉਹਦੀ ਵੀਡੀਓ ਦੇਖ ਕੇ ਦੇਖੀ, ਜੇ ਤੂੰ ਉਹਦੀ ਸਪੋਰਟ 'ਚ ਆਇਆ ਨਾ ਤਾਂ ਤੂੰ ਮੈਨੂੰ ਪਾ ਵੀਡੀਓ ਇੱਕ ਫੈਮਿਲੀ ਦੇ ਵਿੱਚ ਬਿਠਾ ਕੇ, ਤੇ ਜਿਹੜੀਆਂ ਉਹਦੀਆਂ ਵੀਡੀਓ ਆ ਉਹ ਲਾ ਨਾਲ ਆਪਦੀਆਂ ਮਾਵਾਂ ਭੈਣਾਂ ਨੂੰ ਦਿਖਾ ਵੀ ਆਹ ਕੁਛ ਗੰਦ ਬਕਦੀ ਸੀ ਉਹ। ਇੰਨੇ ਟਾਈਮ ਦਾ ਸਬਰ ਹੋ ਗਿਆ, 2022 'ਚ ਵੀ ਸਮਝਾਇਆ ਸੀ ਉਹਨੂੰ ਵੀ ਕੁੜੀਏ ਚਲਾ ਲਾ ਆਪਦਾ ਚੈਨਲ ਵਧੀਆ ਤਰੀਕੇ ਦੇ ਨਾਲ, ਆਹ ਕੁਛ ਨਾ ਕਰ। ਪਰ ਯਾਰ ਤੁਸੀਂ ਤਾਂ ਊਈਂ ਸ਼ਰਮ ਲਾਤੀ। ਤੂੰ ਆਪਦੇ ਆਪ ਨੂੰ ਸਿੱਖ ਕਹਾਉਣਾ, ਮੂੰਹ ਮੁੰਨ ਕੇ ਤੂੰ, ਤੇਰੀਆਂ ਪਿੱਛੇ ਕੀ ਗੱਲਾਂ ਹੋਈਆਂ ਵੀਆਂ ਸੀ ਪਤਾ ਤੈਨੂੰ? ਜੇ ਤੇਰੀ ਮਾਂ ਭੈਣ ਸਾਰਾ ਕੁਝ ਤੁਹਾਡੇ ਐਂ ਸੁਣ ਸਕਦੇ ਆ ਨਾ, ਤਾਂ ਸੂਰਮੇ ਨਹੀਂ ਸੁਣ ਸਕਦੇ ਹੁੰਦੇ। ਤੂੰ ਕਹਿੰਦਾ ਕਤਲ ਕਰਤਾ, ਕਤਲ ਕਰਤਾ, ਹੋਰ ਕੀ ਕਰਦੇ ਉਹਨੂੰ? ਸਨਮਾਨਿਤ ਕਰਦੇ, ਹੋਰ ਕੀ ਕਰਦੇ ਉਹਨੂੰ? ਥੋੜ੍ਹਾ ਥੋੜ੍ਹਾ ਯਾਰ ਮਾੜਾ ਮੋਟਾ ਤਾਂ ਅਕਲ ਨੂੰ ਹੱਥ ਮਾਰ, ਇਹ ਪੈਸਾ ਪੂਸਾ ਨਹੀਂ ਨਾਲ ਜਾਣਾ। ਤੁਸੀਂ ਪੈਸੇ ਲਈ ਸਿੱਖ ਕੌਮ ਤੋਂ ਭਗੌੜੇ ਹੋ ਤੁਸੀਂ। ਤੂੰ ਕਹਿੰਦਾ ਮੈਂ ਸਿੱਖ ਫੈਮਿਲੀ ਚੋਂ ਨਾ, ਤੁਸੀਂ ਭਗੌੜੇ ਹੋ ਸਿੱਖ ਕੌਮ ਦੇ। ਤੁਸੀਂ ਉਹ ਲੋਕ ਹੋ ਜਿਹੜੇ ਚੰਦ ਪੈਸਿਆਂ ਦੀ ਖਾਤਰ, ਤੁਹਾਨੂੰ ਹਾਰਮੋਨੀਅਮ ਤੋਂ ਕਹਿੰਦੇ ਵੀ ਡਰ ਲੱਗਦਾ, ਅਸੀਂ ਰਾਗੀ ਸੀ, ਅਸੀਂ ਆਏ ਸੀ, ਅਸੀਂ ਉਹ ਸੀ। ਕਾਹਦੇ ਲਈ ਭੱਜੇ ਸੀ ਤੁਸੀਂ? ਫਿਰ ਖੜੇ ਕਿਉਂ ਨਹੀਂ? ਥੋੜਿਆਂ ਤੇ ਕਾਹਤੋਂ ਨਹੀਂ ਕੀਤੇ ਕੀਰਤਨ ਤੁਸੀਂ? ਕਿਉਂਕਿ ਤੁਹਾਨੂੰ ਭੁੱਖ ਆ ਸੀ, ਲੱਚਰਤਾ ਦੀ ਭੁੱਖ ਸੀ, ਜਿਹੜੀ ਅੱਜ ਤੇਰੀ ਵੀਡੀਓ ਨੇ ਦੱਸਤੀ। ਤੁਸੀਂ ਲੱਚਰਤਾ ਹੀ ਫੈਲਾ ਸਕਦੇ ਹੋ। ਜੇ ਹੈਗਾ ਦਮ ਤਾਂ ਕਦੇ ਪੰਜਾਬ 'ਚ ਆ ਕੇ ਦਿਖਾ ਦੇ, ਫਿਰ ਦਿਖਾ ਦੇ ਵੀ ਮੈਂ ਆ ਕੇ ਕਹਿਣਾ, ਪੰਜਾਬ ਦੀ ਕਿਸੇ ਸਟੇਜ ਤੋਂ ਕਹਿ ਕੇ ਦਿਖਾ ਵੀ ਉਹਨਾਂ ਨੇ ਭਾਈ ਗਲਤ ਕੀਤਾ, ਉਹ ਕੁੜੀ ਸਹੀ ਸੀ, ਉਹਨਾਂ ਨੇ ਬਹੁਤ ਗਲਤ ਕੀਤਾ, ਕਹਿ ਕੇ ਦਿਖਾ, ਫਿਰ ਤੈਨੂੰ ਦੱਸ ਦਾਂਗੇ ਸਾਰਾ ਕੁਝ ਕਿਵੇਂ ਹੁੰਦਾ। ਇਹ ਮੁੜ ਕੇ ਲੋਕ ਤੁਸੀਂ ਕਹਿ ਦੇਣਾ ਯਾਰ ਇਹ ਤਾਂ ਵਿਊਆਂ ਦੀ ਖਾਤਰ ਭੁੱਖ ਲੈਂਦੇ ਆ। ਖਿੱਚ ਚੜ੍ਹਦੀ ਹੈ ਯਾਰ, ਖਿੱਚ ਚੜ੍ਹਦੀ ਆ। ਨਹੀਂ ਆਪਾਂ ਬੋਲਦੇ ਕਿਸੇ ਗੱਲਾਂ ਤੋਂ, ਨਹੀਂ ਕਾਰਜ ਕਰਦੇ। ਅੱਜ ਮੇਰੀ ਫੋਟੋ ਖਿੱਚ ਕੇ ਲੈ ਗਏ ਘਰ ਤੋਂ, ਮੈਂ ਇੱਕ ਦੋ ਵੀਡੀਓ ਪਾਈਆਂ ਨੇ। ਅਸੀਂ ਨਚਾਰ ਹਾਂ? ਅਸੀਂ ਬੰਦੇ ਹਾਂ। ਚੱਲ ਜੇ ਅਸੀਂ ਨਹੀਂ ਕਿਸੇ ਪੱਲੋਂ ਭਾਈ ਕੋਈ ਪੈਸੇ ਪੱਖੋਂ ਕਿਸੇ ਦੀ ਸਪੋਰਟ ਨਹੀਂ ਕਰ ਸਕਦੇ, ਅਸੀਂ ਹੋਰ ਪੱਖੋਂ ਚੱਲ ਯਾਰ ਆਪਦੀ ਫੇਸਬੁੱਕ ਆ, ਸਾਡੇ ਨਾਲ ਚਾਰ ਲੋਕ ਜੁੜੇ ਹੋਏ ਨੇ, ਅਸੀਂ ਉਹ 'ਤੇ ਕਹਿ ਕੇ ਕਰ ਲਈਏ ਗੱਲਬਾਤ। ਬਸ ਮੇਰੀ ਪੋਸਟ ਪਾਉਣ ਦਾ ਭਾਵ ਇਹ ਆ, ਲੋਕਾਂ ਨੇ ਦੇਖਿਆ ਵੀ ਹੋਣਾ ਤੈਨੂੰ, ਤੇਰੀ ਪੋਸਟ ਵੀ ਦੇਖਣੀ। ਲੱਖ ਦੀ ਲਾਹਨਤ ਆ ਤੇਰੇ ਤੇ। ਤੂੰ ਕਹਿੰਦਾ ਸਿੰਘਾਂ ਤੇ ਲੱਖ ਦੀ ਲਾਹਨਤ ਆ, ਤੂੰ ਪਹਿਲਾਂ ਸਲੂਟ ਕਰਦਾ, ਪਖੰਡ ਕਰਦਾ ਤੂੰ। ਤੁਹਾਡੇ ਕੋਲੇ ਲੱਚਰਤਾ ਹੀ ਆ, ਤੁਸੀਂ ਲੱਚਰਤਾ ਹੀ ਪਰੋਸ ਸਕਦੇ ਹੋ। ਆ ਨਾ ਗਾਂਹ ਨੂੰ ਕਹਿ ਦੀਂ ਤੂੰ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ। ਤੁਸੀਂ ਭਗੌੜੇ ਹੋ ਸਿੱਖ ਫੈਮਿਲੀ ਦੇ, ਸਿੱਖ ਕੌਮ ਦੇ ਭਗੌੜੇ ਹੋ ਤੁਸੀਂ। ਮੈਂ ਨਹੀਂ ਕਹਿੰਦਾ ਵੀ ਉਹਦੇ ਤੱਕ ਵੀਡੀਓ ਜਾਵੇ, ਪਰ ਇਹ ਮੇਰੇ ਦਿਲ ਦਾ ਬਲਬਲਾ, ਮੈਨੂੰ ਦੁੱਖ ਲੱਗਿਆ, ਮੈਂ ਉਹਦੀ ਵੀਡੀਓ ਦੇਖੀ। ਮੇਰੀ ਇਹ ਵੀਡੀਓ ਦੇਖਣ ਵਾਲੇ ਜ਼ਰੂਰ ਆਪਦੇ ਵਿਚਾਰ ਦਿਓ, ਠੀਕ ਆ? ਉਹਦੀ ਸਪੋਰਟ 'ਚ ਆ ਤੂੰ ਯਾਰ ਲਾਹਨਤਾਂ ਪਾਉਣ ਲੱਗ ਗਿਆ, ਤੂੰ ਆਇਆ ਫਲਾਨਾ ਸਿੰਘਾਂ ਨੇ ਉਹ ਫੜ ਲਏ ਉਹਦਾ ਸਿੰਘ, ਉਹ ਭੱਜੇ ਹੀ ਨਹੀਂ, ਉਹ ਤਾਂ ਅਰੈਸਟ ਹੋ ਗਏ ਆ। ਬਣਦੀ ਕਾਰਵਾਈ ਕਾਨੂੰਨ ਦੇਵੇ ਉਹਨਾਂ ਨੂੰ। ਤੇ ਸਾਡੇ ਕੋਲੇ ਪ੍ਰੂਫ ਪਿਆ ਭਾਈ, ਉਹ ਗੰਦ ਪਾਉਂਦੀ। ਤੂੰ ਦੇਖ ਉਹਦੀਆਂ ਵੀਡੀਓ ਆਪਦੀ, ਦਿਖਾ ਮਾਂ ਭੈਣ ਨੂੰ ਘਰੇ, ਫਿਰ ਤੈਨੂੰ ਪਤਾ ਲੱਗੂ ਵੀ ਹਾਂ ਭਾਈ ਉਹ ਡਬਲ ਮੀਨਿੰਗ ਜਿਹੜੀਆਂ ਵੀਡੀਓ ਕਰਦੇ ਭੈਣਾਂ 'ਚ, ਭਰਾਵਾਂ 'ਚ, ਪਰਿਵਾਰਾਂ 'ਚ ਬੈਠ ਕੇ ਦੇਖ ਸਕਦੇ ਹਾਂ ਆਪਾਂ। ਫੱਟ ਦੀ ਲਾਹਨਤ ਆ ਤੇਰੇ ਤੇ, ਤੂੰ ਵੱਡਾ ਸਿਆਣਾ ਬਣ ਗਿਆ। ਹੁਣ ਵੀਡੀਓ ਲੰਮੀ ਹੁੰਦੀ ਆ, ਸੋ ਬਸ ਮੇਰਾ ਤਾਂ ਮਨ ਟਿਕਿਆ ਨਹੀਂ। ਮੈਂ ਯਾਰ ਇਹਨੂੰ ਬੰਦੇ ਨੂੰ ਦੱਸੀਏ ਆਪਦੇ ਆਪ ਨੂੰ, ਇਹ ਪਤਾ ਨਹੀਂ ਕੀ ਕਹਾਉਂਦਾ ਕੀ ਕਰਦਾ। ਵੱਡਾ ਸਿਆਣਾ ਆ ਤੂੰ, ਆਪਦੇ ਆਪ ਨੂੰ ਪਤਾ ਨਹੀਂ ਕੀ ਚਾਰ ਸਿੱਲੜ ਇਕੱਠੇ ਕਰਕੇ ਤੂੰ ਉਹ ਕਾਰਜ ਕਰ ਲਿਆ। ਐਡਾ ਨਹੀਂ ਤੁਸੀਂ ਕੋਈ ਤੁਹਾਨੂੰ ਡੱਕਾ ਨਹੀਂ ਜਾਣਦਾ, ਫਲੌਪ ਹੋ ਤੁਸੀਂ ਹੁਣ ਜਮਾਂ ਵੀ ਤੂੰ ਕਹਦੇ ਪਤਾ ਨਹੀਂ ਕੀ ਕਿੱਡਾ ਕੁ ਤੂੰ ਤੀਰ ਮਾਰਿਆ ਹੋਇਆ, ਵੱਡਾ ਮੀਕਾ ਆਪਦੇ ਆਪ ਨੂੰ ਕਹਾਉਣ ਵਾਲਾ। ਇਹੋ ਜਿਹੇ ਮੀਕੇ ਮੁਕੇ ਬਥੇਰੇ ਇਹੋ ਜਿਹੇ ਸਿੰਘਾਂ ਦੇ ਪੈਰਾਂ ਤੁਰੇ ਫਿਰਦੇ ਆ, ਕਿਤੇ ਹੋਰ ਨਾ ਕਿਸੇ ਗੱਲ ਪਾਸੇ ਨੂੰ ਰਹਿ ਜੀਂ, ਠੀਕ ਆ? ਮੈਨੂੰ ਦੁੱਖ ਲੱਗਿਆ ਇਸ ਗੱਲ ਦਾ। ਹਾਂ, ਤੂੰ ਆਹ ਸਪੋਰਟ ਵੀ ਭਾਈ ਨਹੀਂ ਕਰਨੇ, ਤੂੰ ਤਾੜੀਆਂ ਮਾਰ ਮਾਰ ਕੇ ਮਜ਼ਾਕ ਬਣਾ ਬਣਾ ਕੇ ਗੱਲਾਂ ਕਰਦਾ ਤੂੰ, ਕਿਤੇ ਡਾਂਗ ਨਾ ਫਿਰ ਜਾਵੇ ਤੇਰੇ ਕਿਤੇ ਇੱਥੋਂ, ਕਿਤੇ ਬਚ ਕੇ ਰਹੀਂ ਤੂੰ ਆਪਦੇ ਹਿਸਾਬ ਦੇ ਨਾਲ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ ਸੰਗਤ ਜੀ। ਥੋੜ੍ਹਾ ਜਿਹਾ ਮੈਨੂੰ ਦੁੱਖ ਲੱਗਿਆ ਇਸ ਗੱਲ ਦਾ, ਠੀਕ ਆ? ਮੈਨੂੰ ਦੁੱਖ ਲੱਗਿਆ ਵੀ ਨਹੀਂ ਭਾਈ, ਇਹਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਤੂੰ ਸਪੋਰਟ 'ਚ ਆਇਆ, ਉਹ ਹੱਦ ਰੱਖ ਸਪੋਰਟ ਦੀ। ਹੈਂ, ਤੇਰੇ ਵਰਗਿਆਂ ਦੇ 70 ਮਾਰੇ ਫਿਰ ਪਤਾ ਲੱਗ ਜੂ। ਸੋਚਿਆ ਤੂੰ ਸਿੱਖ ਕੌਮ ਦੇ ਵਿੱਚ ਆ ਕੇ ਤੂੰ ਕਹਿੰਦਾ ਮੈਂ ਸਿੱਖ ਕੌਮ ਦਾ ਉਹ ਹਾਂ, ਮੈਂ ਸਿੱਖ ਕੌਮ ਦੇ ਵਿੱਚੋਂ ਆ, ਫਲਾਨਾ ਢਿਮਕਾ। ਪਤਾ ਤੈਨੂੰ ਸਿੱਖ ਕੌਮ ਕੀ ਹੁੰਦੀ ਆ? ਹੈਂ, ਔਰਤ ਮਾਰਤੀ, ਔਰਤ ਮਾਰਤੀ। ਔਰਤ ਨੇ ਸਾਡੀਆਂ ਧੀਆਂ ਭੈਣਾਂ ਕੁੜੀਆਂ ਨੂੰ ਕਿਹੜੇ ਰਾਹ ਪਾਉਣ ਨੂੰ ਤੁਰੀ ਪਈ ਸੀ, ਪਤਾ ਤੈਨੂੰ? ਇਹ ਦੇਖ ਕੇ ਦੱਸ ਤੂੰ ਮੈਨੂੰ, ਜਾਂ ਕਰੀਂ ਕੋਈ ਵੀਡੀਓ ਪਾ ਕੇ ਉਹਦੀ ਨਾਲ ਲਾ ਕੇ ਪਰਿਵਾਰ 'ਚ ਬੈਠ ਕੇ ਪਾ ਕੇ ਦਿਖਾ ਵੀ ਲਓ ਜੀ ਆਹ ਕੁਛ ਕਹਿੰਦੀ ਸੀ, ਉਹ ਤਾਂ ਵਿਚਾਰੀ ਕੁਛ ਕਰਦੀ ਹੋਈ ਨਹੀਂ ਸੀ। ਫਿਰ ਜਿਹੜੀ ਮਰਜ਼ੀ ਸਜ਼ਾ ਦੇ ਦੀਂ ਤੂੰ, ਅਸੀਂ ਭੁਗਤਣ ਨੂੰ ਤਿਆਰ ਆ। ਸ਼ਰਮ ਕਰੀ ਦੀ, ਸਿਆਣਾ ਬਣਾ ਬੰਦਾ ਹੁਣ ਤੂੰ, ਠੀਕ ਆ? ਹੁਣ ਸਿਵਿਆਂ 'ਚ ਹੀ ਆ ਉਹ ਲੱਤਾਂ ਤੁਹਾਡੀਆਂ, ਹੁਣ ਕੋਈ ਬਾਹਲੀਆਂ ਵੱਡੀਆਂ ਇਹ ਨਹੀਂ ਹੈਗਾ ਤੁਸੀਂ ਤੀਰ ਨਹੀਂ ਮਾਰ ਸਕਦੇ ਗਾਂਹ ਕੋਈ। ਇਹੋ ਜਿਹਾ ਕੁਛ ਕਰਕੇ ਫੇਮਸ ਹੋਣ ਨੂੰ ਹੁਣ ਸਾਨੂੰ ਵੀ ਅਗਲਾ ਕਹੂ ਤੁਸੀਂ ਵੀਡੀਓ ਪਾਤੀ, ਤੁਸੀਂ ਵੀ ਫੇਮਸ ਹੋਣ ਨੂੰ ਵੀਡੀਓ ਪਾਤੀ, ਠੀਕ ਹੈ? ਨਹੀਂ, ਅਸੀਂ ਸਪੋਰਟ 'ਚ ਆ ਯਾਰ। ਅਸੀਂ ਜੋ ਲੱਚਰਤਾ ਫੈਲਾਉਂਦੇ ਆ, ਅਸੀਂ ਉਹਨਾਂ ਦੀ ਸਪੋਰਟ 'ਚ ਆ ਡਟ ਕੇ ਵੀ ਭਾਈ ਠੋਕੋ ਇਹਨਾਂ ਨੂੰ, ਇਹਨਾਂ ਨੂੰ ਖਤਮ ਕਰੋ ਇਹਨਾਂ ਨੂੰ, ਠੀਕ ਹੈ? ਤੇ ਤੁਸੀਂ ਤਾਂ ਫਿਰ ਉਹ ਲੱਚਰਤਾ ਵਾਲਿਆਂ ਦੇ ਹੱਕ 'ਚ ਆ ਗਏ ਯਾਰ ਤੁਸੀਂ ਤਾਂ। ਫਿਰ ਤਾਂ ਹਰ ਇੱਕ ਹੀ ਕੋਈ ਲੱਗ ਜੂਗਾ ਇੱਥੇ ਜਣਾ ਖਣਾ ਤਾਂ ਨਿੱਕੀਆਂ ਨਿੱਕੀਆਂ ਕੁੜੀਆਂ ਲੱਗੀਆਂ ਪਈਆਂ ਇਹਨਾਂ ਨੂੰ ਦੇਖ ਦੇਖ ਕੇ। ਉਹੀ ਸ਼ਰਮ ਕਰ ਲਓ ਵੀ ਨਹੀਂ ਯਾਰ ਗਲਤ ਗੱਲ ਹੈ ਇਹ, ਨਹੀਂ ਉਹਨਾਂ ਨੂੰ ਆਉਣਾ ਚਾਹੀਦਾ। ਇਸ ਕਰਕੇ ਅਕਲ ਤੋਂ ਹੱਥ ਮਾਰੀਂ, ਮੈਂ ਨਹੀਂ ਚਾਹੁੰਦਾ ਤੇਰੇ ਤੱਕ ਵੀਡੀਓ ਜਾਵੇ, ਪਰ ਫੇਰ ਵੀ ਸ਼ਰਮ ਕਰੀਦੀ ਹੁੰਦੀ ਆ। ਸ਼ੀਸ਼ੇ ਮੂਹਰੇ ਖੜ੍ਹ ਕੇ ਦੇਖ ਲਈਂ ਵੀ ਮੈਂ ਕਿੱਡੀ ਵੱਡੀ ਗਲਤ ਗੱਲ ਕੀਤੀ ਆ ਇਹ। ਸਿੰਘਾਂ ਨੂੰ ਤੂੰ ਤਾੜੀਆਂ ਮਾਰ ਮਾਰ ਕੇ ਮਜ਼ਾਕ ਬਣਾਉਣਾ, ਤੂੰ ਐਂ ਕਰਤਾ ਉਹ ਕਰਤਾ, ਕਿੱਡੇ ਸੂਰਮੇ ਔਰਤ ਮਾਰਤੀ, ਜਦੋਂ ਸਮਝਾ ਕੇ ਨਹੀਂ ਹਟਿਆ।
ਜਦੋਂ ਕਿਸੇ ਨੂੰ ਸਮਝਾਇਆ ਹੋਵੇ, ਉਹ ਨਾ ਹਟੇ, ਫਿਰ ਇਹੀ ਹੁੰਦਾ ਜਾਂ ਜੂਤ ਪਤਾਣ ਹੁੰਦਾ ਜਾਂ ਫਿਰ ਖਤਮ ਕਰਨਾ ਹੁੰਦਾ। ਸੋਧੇ ਨੂੰ ਕਦੇ ਸੋਧੇ ਨੂੰ ਲਾ ਤੇ ਉਹਦੇ ਦੋ ਚਪੇੜਾਂ ਮਾਰ ਤੇ ਉਹ ਮਰ ਜਾਣੀ ਸੀ ਉਹ। ਠੀਕ ਆ, ਲੱਖ ਦੀ ਲਾਹਨਤ ਤੇਰੇ ਤੇ ਆ, ਸ਼ੀਸ਼ੇ ਮੂਹਰੇ ਖੜ ਕੇ ਖੱਟ ਲਈ ਇਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।